ਅੱਜ ਭਿਆਨਕ ਸੜਕ ਹਾਦਸੇ ਨੇ ਇੱਕ ਘਰ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਦੱਸ ਦਈਏ ਕਿ ਕਾਰ ਅਤੇ ਬਾਈਕ ਦੀ ਆਹਮੋ ਸਾਹਮਣੇ ਏਡੀ ਜ਼ਬਰਦਸਤ ਟੱਕਰ ਹੁੰਦੀ ਆ, ਜਿਸ ਦੇ ਦੌਰਾਨ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਤਾਂ ਜਿਸ ਦੇ ਵਿੱਚ ਇੱਕ ਜਿਹੜਾ ਆ ਬੱਚਾ ਉਹ ਗੰਭੀਰ ਜ਼ਖਮੀ ਹੋ ਜਾਂਦਾ, ਜਿਸ ਨੂੰ ਇਲਾਜ ਦੇ ਲਈ ਨਜ਼ਦੀਕੀ ਹਸਪੀਟਲ ਦੇ ਵਿੱਚ ਜਿਹੜਾ ਆ ਭਰਤੀ ਕਰਾਇਆ ਜਾਂਦਾ। ਦੱਸ ਦਈਏ ਕਿ ਇਹ ਮਾਮਲਾ ਅੱਜ ਸਮਾਣਾ ਦੇ ਮਾਈਸਰ ਰੋਡ ਤੇ ਵਾਪਰਿਆ, ਜਿੱਥੇ ਇੱਕ ਕਾਰ ਅਤੇ ਮੋਟਰਸਾਈਕਲ ਦੀ ਆਹਮੋ ਸਾਹਮਣੇ ਜ਼ਬਰਦਸਤ ਟੱਕਰ ਹੁੰਦੀ ਹੈ। ਜਾਣਕਾਰੀ ਮੁਤਾਬਕ ਹੰਸਰਾਜ ਵਾਸੀ ਚਾਬਾ ਦਾ ਰਹਿਣ ਵਾਲਾ ਸੀ ਅਤੇ ਇਹ ਵਿਅਕਤੀ ਆਪਣੇ ਪੋਤੀਆਂ ਪੋਤਿਆਂ ਨੂੰ ਲੈ ਕੇ ਸਮਾਣੇ ਦਵਾਈ ਲੈਣ ਲਈ ਜਾ ਰਿਹਾ ਸੀ, ਤਾਂ ਪਰ ਸਮਾਣਾ ਤੋਂ ਇੱਕ ਲਾਲ ਰੰਗ ਦੀ ਕਾਰ ਮਾਈਸਰ ਵੱਲ ਨੂੰ ਆ ਰਹੀ ਸੀ, ਤਾਂ ਪਰ ਅ, ਅਚਾਨਕ ਅ, ਜਿਹੜੀ ਆ ਕਾਰ ਅਤੇ ਮੋਟਰਸਾਈਕਲ ਦੀ ਏਡੀ ਜ਼ਬਰਦਸਤ ਟੱਕਰ ਹੁੰਦੀ ਆ, ਜਿਸ ਦੇ ਦੌਰਾਨ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਤਾਂ ਬੱਚਿਆਂ ਦੀ ਹਾਲਤ ਅ, ਗੰਭੀਰ ਅ, ਰੂਪ ਵਿੱਚ ਜ਼- ਜ਼ਖਮੀ ਹੋ ਜਾਂਦੇ ਨੇ, ਜਿਸ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਜਾਂਦਾ। ਤਾਂ ਉੱਥੇ ਹੀ ਡਾਕਟਰਾਂ ਦੇ ਵੱਲੋਂ ਜਿਹੜਾ ਆ ਹਾਲਤ ਨੂੰ ਦੇਖਦਿਆਂ ਹੋਇਆ ਅੱਗੇ ਹਸਪੀਟਲ ਦੇ ਰੈਫਰ ਕਰ ਦਿੰਦੇ ਨੇ। ਤਾਂ ਦੱਸ ਦਈਏ ਕਿ ਬੱਚਿਆਂ ਦੇ ਨਾਮ ਨਵਜੋਤ ਅਤੇ ਜਸ਼ਨ, ਜਿਨ੍ਹਾਂ ਦੀ ਉਮਰ ਲਗਭਗ ਗਿਆਰਾਂ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਔਰ ਮਾਂ ਨੇ ਦੱਸਿਆ ਕਿ ਮੈਂ ਜੀਰੀ ਲਗਾਉਣ ਦੇ ਲਈ ਗਈ ਸੀ, ਤਾਂ ਪਰ ਮੈਨੂੰ ਪਤਾ ਲੱਗਿਆ ਕਿ ਮੈਂ ਤੁਰੰਤ ਹਸਪੀਟਲ ਦੇ ਵਿੱਚ ਆ ਗਈ। ਤਾਂ ਹੰਸਰਾਜ ਜਸਵਿੰਦਰ ਦਾ ਸਹੁਰਾ ਲੱਗਦਾ ਸੀ, ਪਰ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ। ਤਾਂ ਥਾਣਾ ਸਿਟੀ ਦੇ ਏਐਸਆਈ ਸਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੈਨੂੰ ਇਸ ਹਾਦਸੇ ਬਾਰੇ ਪਤਾ ਲੱਗਾ, ਮੈਂ ਤੁਰੰਤ ਹਸਪੀਟਲ ਦੇ ਵਿੱਚ ਆਇਆ। ਇਹਨਾਂ ਕਾਰ ਚਾਲਕ ਦੇ ਆਧਾਰ ਤੇ ਕਾਰਡ ਰਾਹੀਂ ਪਛਾਣ ਕਰ ਲਿੱਤੀ ਗਈ ਹੈ, ਜੋ ਕਿ ਇਹ ਵਿਅਕਤੀ ਸਮਾਣਾ ਦੇ ਰਹਿਣ ਵਾਲਾ ਆ। ਔਰ ਵਾਈਟ ਰਾਹਗੀਰ ਵਾਈਟ ਬੱਚਿਆਂ ਦੀ ਮਾਤਾ ਜਸਵਿੰਦਰ ਕੌਰ ਨੇ ਦੱਸਿਆ ਕਿ ਜਦੋਂ ਮੈਨੂੰ ਇਸ ਹਾਦਸੇ ਬਾਰੇ ਪਤਾ ਲੱਗਾ ਕਿ ਜੋ ਮੈਂ ਅੱਜ ਤੁਰੰਤ ਜਿਹੜੀ ਆ ਹਸਪੀਟਲ ਪਹੁੰਚ ਜਾਂਦੀ ਹੈ, ਜਿੱਥੇ ਦੇਖ ਕੇ ਜਿਹੜੀ ਆ ਬੱਚੇ ਦੀ ਹਾਲਾਤ ਇੰਨੇ ਗੰਭੀਰ ਸੀ ਕਿ ਉਸ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਜਿਹੜਾ ਅੱਗੋਂ ਰੈਫਰ ਕਰ ਦਿੱਤਾ ਗਿਆ। ਤਾਂ ਦੱਸ ਦਈਏ ਅੱਜ ਇਹਦਾ ਸਮਾਣੇ ਤੋਂ ਜਿਹੜਾ ਮਾਮਲਾ ਸਾਹਮਣੇ ਆਇਆ, ਸਮਾਣੇ ਦੇ ਵਿੱਚ ਕਾਰ ਅਤੇ ਬਾਈਕ ਦੇ ਜਿਹੜੀ ਆ ਆਹਮੋ ਸਾਹਮਣੇ ਜ਼ਬਰਦਸਤ ਟੱਕਰ ਹੁੰਦੀ ਆ। ਟੱਕਰ ਏਡੀ ਭਿਆਨਕ ਸੀ ਕਿ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਸਕਰੀਨ ਤੇ ਦੇਖ ਸਕਦੇ ਹੋ। ਗੱਡੀ ਪਲਟੀਆਂ ਖਾਂਦੀ ਜਿਹੜੀ ਆ ਖੇਤਾਂ ਦੇ ਵਿੱਚ ਡਿੱਗ ਜਾਂਦੀ ਆ, ਤਾਂ ਜਿਹੜਾ ਮੋਟਰਸਾਈਕਲ ਉਸ ਦੇ ਪਰਖੱਚੇ ਉੱਡ ਜਾਂਦੇ ਨੇ, ਤਾਂ ਜਿਸ ਦੇ ਦੌਰਾਨ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਤਾਂ ਮੋਟਰਸਾਈਕਲ ਦੇ ਸਵਾਰ ਵਿਅਕਤੀ ਆਪਣੇ ਪੋਤਿਆਂ ਨੂੰ ਜਿਹੜਾ ਆ ਦਵਾਈ ਲੈਣ ਜਾ ਰਿਹਾ ਸੀ, ਤਾਂ ਜਿਸ ਦੇ ਦੌਰਾਨ ਜਿਹੜੇ ਪੋਤੇ ਸੀਗੇ ਉਸਦੇ ਉਹ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਸ ਨੂੰ ਪਹਿਲਾਂ ਨਜ਼ਦੀਕੀ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਾਇਆ ਗਿਆ। ਉੱਥੇ ਹਾਲਾਤ ਬੱਚੇ ਦੇ ਗੰਭੀਰ ਦੇਖਦੇ ਹੋਇਆ ਉਸ ਨੂੰ ਅੱਗੇ ਰੈਫਰ ਕਰ ਦਿੱਤਾ। ਤਾਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਜਿਹੜਾ ਮਾਂ ਕਲਪਦੀ ਰੋਂਦੀ ਜਿਹੜੀ ਆ ਨਜ਼ਰ ਆ ਰਹੀ ਹੈ, ਤੜਫਦੀ ਨਜ਼ਰ ਆ ਰਹੀ ਹੈ, ਕਿਉਂਕਿ ਉਸ ਦੇ ਘਰ ਦਾ ਜਿਹੜਾ ਚਿਰਾਗ ਬੁਝ ਗਿਆ, ਉਸ ਦੇ ਘਰ ਦੇ ਇੱਕ ਵਿਅਕਤੀ ਦੀ ਜਿਹੜੀ ਆ ਮੌਤ ਹੋ ਗਈ ਆ, ਤਾਂ ਬੱਚਾ ਜਿਹੜਾ ਆ ਉਸ ਦਾ ਗੰਭੀਰ ਜ਼ਖਮੀ ਹੋ ਗਿਆ, ਜਿਸ ਦੇ ਹਾਲਾਤ ਗੰਭੀਰ ਜਿਹੜੇ ਨੇ ਦੱਸੇ ਜਾ ਰਹੇ ਨੇ। ਤੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਗੁਣਾ ਕੀ ਕੁਝ ਕਹਿਣਾ, ਉਹ ਚਸ਼ਮਦੀਦ ਜਿਹੜਾ ਅ, ਮੌਕੇ ਤੇ ਸੀਗਾ ਨੌਜਵਾਨ, ਉਸ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨ।
ਜੀ।
ਇਹ ਕਿਵੇਂ ਹਾਦਸਾ ਵਾਪਰਿਆ ਜੀ ਸਾਰਾ?
ਜੀ, ਉਹ ਇਧਰੋਂ ਗੱਡੀ ਆ ਰਹੀ ਸੀ, ਉਹ ਇਧਰੋਂ ਆ ਰਹੀ ਸੀ।
ਗੱਡੀ ਸਮਾਣੇ ਵੱਲ ਤੋਂ ਆ ਰਹੀ ਸੀ?
ਹਾਂਜੀ, ਤੇ ਬਸ ਇਧਰੋਂ ਇੱਕਦਮ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ, ਅਚਾਨਕ ਹੀ ਵਿੱਚ ਵੱਜ ਗਏ ਨੇ ਉਹ।
ਠੀਕ ਹੈ। ਮੋਟਰਸਾਈਕਲ ਵਿੱਚ ਵੱਜੇ ਨੇ ਦੋਨੇ ਤੇ ਟੱਕਰ ਹੋਈ ਹੈ, ਸੁਣਨ ਦੇ ਵਿੱਚ ਆ ਰਿਹਾ ਕੋਈ ਡੈਥ?
ਹਾਂਜੀ ਹਾਂਜੀ, ਸਾਹਮਣੇ ਵੱਜੇ ਹੋਣਗੇ ਤਾਂ ਹੀ ਇੰਨੀ ਸੱਟ ਲੱਗੀ, ਇਸ ਤਾਂ ਮਗਰ ਸੀ, ਸਾਨੂੰ ਤਾਂ ਇੰਨਾ ਪਤਾ ਨਹੀਂ।
ਠੀਕ ਹੈ, ਕੋਈ ਡੈਥ ਵਗੈਰਾ ਦਾ ਦੱਸ ਰਹੇ ਨੇ ਜੀ?
ਹਾਂਜੀ ਹਾਂਜੀ, ਉਹ ਇਹ ਹੰਸਰਾ ਜਿਹੜਾ ਸੀ ਨਾ ਬਾਜੀਗਰ, ਉਹ ਮਰ ਗਿਆ ਤੇ ਦੂਸਰੇ ਬੱਚੇ ਜਿਹੜੇ, ਹਾਂਜੀ, ਜੋ ਬੱਚੇ ਨੇ ਉਹਨਾਂ ਨੂੰ ਇੱਕ ਨੂੰ ਤਾਂ ਸੱਟ ਕਾਫੀ ਪਾਣੀ 'ਚ ਪਿਆ ਸੀ ਤੇ ਇੱਕ ਬੱਚਾ ਠੀਕ ਸੀ।
ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ? ਹਾਂਜੀ। ਹੂੰ। ਠੀਕ ਹੈ।
ਹਾਂਜੀ, ਹੁਣ ਹਸਪਤਾਲ ਦਾਖਲ ਨੇ ਸਮਝੋ।
ਕੋਈ ਗੱਡੀ ਦੀ ਜ਼ਿਆਦਾ ਸਪੀਡ ਦੱਸਣ ਨੂੰ ਕਹਿ ਰਹੇ ਨੇ ਇਹ, ਕੋਈ ਜ਼ਿਆਦਾ ਸੀਗੀ ਸਪੀਡ?
ਜੀ, ਇੰਨਾ ਸਾਨੂੰ ਤਾਂ ਨਹੀਂ ਪਤਾ ਲੱਗਾ, ਵੈਸੇ ਉਹਨੇ ਹਾਰਨ ਤਾਂ ਮਾਰੇ ਸੀ, ਹਾਂਜੀ, ਸਪੀਡ ਹੈਗੀ ਸੀ। ਹਾਂਜੀ।
ਬੱਚਾ ਸੀਗਾ? ਕਿ ਕਿੰਨੇ ਕੁ ਸਾਲ ਦਾ ਬੱਚਾ ਸੀ ਤੁਹਾਡਾ ਇਹ?
ਹਾਂਜੀ, ਮੇਰਾ ਹੀ ਹੈ। ਦੋ ਨੇ।
ਦੋ ਬੱਚੇ ਸੀਗੇ?
ਹਾਂਜੀ, ਇੱਕ ਗਿਆਰਾਂ ਸਾਲ ਦਾ, ਇੱਕ ਅੱਠ ਸਾਲ ਦਾ।
ਕਿੰਨੇ ਕੁ ਸਾਲ ਦੇ ਸੀ? ਠੀਕ ਨੇ ਬੱਚੇ ਹੁਣ ਤੁਹਾਡੇ?
ਇੱਕ ਪਤਾ ਨਹੀਂ ਜੀ, ਮੈਂ ਜੀਰੀ ਲਾਣ ਗਈ ਸੀ, ਪਟਿਆਲੇ ਲੈ ਗਏ ਨੇ।
ਠੀਕ ਹੈ। ਉਹ ਜਿਹੜਾ ਮੋਟਰਸਾਈਕਲ ਚਲਾ ਰਹੇ ਸੀ ਉਹ ਕੌਣ ਸੀ ਜੀ?
ਉਹ ਮੇਰਾ ਸਹੁਰਾ ਹੈ ਜੀ।
ਅੱਛਾ, ਤੁਹਾਡੇ ਸਹੁਰਾ ਸੀ, ਉਹਨਾਂ ਦੀ ਡੈਥ ਹੋ ਗਈ, ਲੱਗ ਗਿਆ ਹੋਣਾ ਤੁਹਾਨੂੰ ਪਤਾ ਜੀ।
ਹਾਂਜੀ। ਹਾਂਜੀ।
ਇਹ ਕਿੱਥੇ ਜਾ ਰਹੇ ਸੀਗੇ ਇਹ?
ਆ ਦਵਾਈ ਬੱਚਿਆਂ ਨੂੰ ਦਵਾਉਣ ਆ ਰਿਹਾ ਸੀ ਸਮਾਣੇ।
ਬੱਚਿਆਂ ਨੂੰ ਦਵਾਈ ਦਵਾਉਣ ਆ ਰਹੇ ਸੀਗੇ।
ਹਾਂਜੀ।
ਠੀਕ ਹੈ। ਇਹ ਕਿੰਨੇ ਕੁ ਵਜੇ ਦੀ ਗੱਲਬਾਤ ਹੈ ਇਹ ਸਾਰੀ?
ਪਤਾ ਨਹੀਂ ਜੀ, ਮੈਂ ਤਾਂ ਜੀਰੀ ਲਾਣ ਗਈ ਸੀ, ਮੈਨੂੰ ਜਦੋਂ ਉਹਨਾਂ ਨੇ ਫੋਨ ਕਰਿਆ ਮੈਂ ਤਾਂ ਭੱਜੀ ਆਈ।
ਤੁਸੀਂ ਉਸੇ ਪਿੰਡ ਰਹਿੰਦੇ ਹੋ?
ਹਾਂਜੀ।
ਠੀਕ ਹੈ। ਤੁਹਾਡਾ ਕੀ ਨਾਮ ਹੈ?
ਜਸਵਿੰਦਰ ਕੌਰ।
ਠੀਕ ਹੈ। ਡਾਕਟਰ ਸਾਹਿਬ, ਹੁਣ ਦੋ ਮਿੰਟ ਪਹਿਲਾਂ ਹਾਦਸਾ ਹੋਇਆ ਹੈ ਤੇ ਤੁਹਾਡੇ ਕੋਲ ਕੇਸ ਆਇਆ ਹੈ, ਕੀ ਕੀ ਪੋਜੀਸ਼ਨ ਹੈ ਇਸ ਟਾਈਮ ਜੀ?
ਹਾਂਜੀ। ਹਾਂਜੀ, ਦੋ ਬੱਚੇ ਸਾਡੇ ਕੋਲ ਆਏ ਸੀ।
ਹੂੰ।
ਦੋਨੋਂ ਬੱਚੇ ਸਿੱਕ ਸੀਗੇ ਅਤੇ ਅਸੀਂ ਰੈਫਰ ਕੀਤੇ ਰਜਿੰਦਰਾ ਹੋਸਪਿਟਲ ਪਟਿਆਲਾ।
ਜ਼ਿਆਦਾ ਹਾਲਤ ਖਰਾਬ ਹੈ ਜੀ?
ਇੱਕ ਜ਼ਿਆਦਾ ਹਾਲਤ ਖਰਾਬ ਸੀ ਅਤੇ ਇੱਕ ਸਾਡੇ ਕੋਲ ਡੈੱਡ ਬੋਡੀ ਰਿਸੀਵ ਹੋਈ ਆ, ਉਹ ਵੀ ਆਰ ਐਸ ਆਈ ਹੈ।
ਠੀਕ ਹੈ। ਠੀਕ ਹੈ ਜੀ।
ਅਤੇ
ਇਹ ਐਂਬੂਲੈਂਸ ਜੀ ਆਪਣੀ ਲੈ ਕੇ ਆਈ ਹੈ ਕੋਈ?
ਇਹ ਪ੍ਰਾਈਵੇਟ ਐਂਬੂਲੈਂਸ ਲੈ ਕੇ ਆਈ ਹੈ।
ਪ੍ਰਾਈਵੇਟ ਲੈ ਕੇ। ਹੁਣ ਤੁਸੀਂ ਵੀ ਰੈਫਰ ਕਰਤੇ?
ਹਾਂਜੀ। ਹਾਂਜੀ, ਰੈਫਰ ਕੀਤੀ ਹੈ।
ਠੀਕ ਹੈ। ਉਹ ਦੂਸਰਾ ਕਲੀਅਰ ਹੈ ਜੀ, ਡੈੱਡ ਹੋ ਗਿਆ?
ਹਾਂਜੀ, ਉਹ ਡੈੱਡ ਹੈ।
ਠੀਕ ਹੈ ਜੀ।
ਮੇਰਾ ਨਾਮ ਦਲਜੀਤ ਕੌਰ।
ਇਹ ਕਿਵੇਂ ਹਾਦਸਾ ਵਾਪਰਿਆ ਜੀ ਸਾਰਾ?
ਜੀ, ਉਹ ਇਧਰੋਂ।